ਬਾਲੀਵੁੱਡ ਦੇ ਮਸ਼ਹੂਰ ਫਿਲਮ ਅਦਾਕਾਰ Saif ali khan ਨੂੰ ਤਾਂ ਹਰ ਕੋਈ ਜਾਣਦਾ ਹੈ, ਜੋ ਅਕਸਰ ਹੀ ਆਪਣੀ ਪਤਨੀ ਕਰੀਨਾ ਕਪੂਰ ਤੇ ਆਪਣੇ ਬੱਚਿਆਂ ਦੇ ਨਾਲ ਸੋਸ਼ਲ ਮੀਡੀਆ ਤੇ ਤਸਵੀਰਾਂ ਵਿੱਚ ਛਾਏ ਰਹਿੰਦੇ ਨੇ। ਸੈਫ ਦੇ ਪਿਤਾ ਨਵਾਬ ਮਨਸੂਰ ਅਲੀ ਖਾਨ ਪਟੌਦੀ ਮੰਨੇ ਪਰਮੰਨੇ ਕ੍ਰਿਕਟਰ ਖਿਡਾਰੀ ਸਨ, ਜੋ ਇੰਡੀਆ ਟੀਮ ਦੇ ਕਪਤਾਨ ਵੀ ਰਹਿ ਚੁੱਕੇ ਹਨ। ਇਸੇ ਤਰ੍ਹਾਂ Saif ali khan ਵੀ ਜਿੱਥੇ ਇੱਕ ਫਿਲਮ ਅਦਾਕਾਰ ਹਨ, ਉੱਥੇ ਹੀ ਉਹ ਪਟੌਦੀ ਘਰਾਣੇ ਦੇ ਦਸਵੇਂ ਨਵਾਬ ਵੀ ਹਨ। ਬਚਪਨ ਤੋਂ ਹੀ ਲਗਜ਼ਰੀ ਲਾਈਫ ਜਿਉਣ ਵਾਲੇ Saif ali khan ਕੋਲ ਕਿੰਨੀ ਜਾਇਦਾਦ ਜ਼ਮੀਨ ਹੈ, ਜਿਸ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿੰਨੀ ਹੈ Saif ali khan ਦੀ ਕੁੱਲ ਸੰਪਤੀ ਤੇ ਕੀ ਕੀ ਨੇ ਉਹਨਾਂ ਦੇ ਸ਼ੌਂਕ। Saif ali khan ਬਾਲੀਵੁੱਡ ਦੇ ਇੱਕ ਮੰਨੇ ਪਰਮੰਨੇ ਫਿਲਮ ਅਦਾਕਾਰ ਨੇ। ਭਾਰਤੀ ਸਿਨੇਮਾ ਵਿੱਚ ਉਹਨਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਧੂਮਾਂ ਮਚਾ ਚੁੱਕੀਆਂ ਨੇ। Saif ali khan ਜਿੱਥੇ ਇੱਕ ਮਸ਼ਹੂਰ ਫਿਲਮ ਅਦਾਕਾਰ ਨੇ, ਉੱਥੇ ਹੀ ਉਹ ਪਟੌਦੀ ਘਰਾਣੇ ਦੇ ਦਸਵੇਂ ਨਵਾਬ ਵੀ ਨੇ। ਮਸ਼ਹੂਰ ਫਿਲਮ ਅਦਾਕਾਰ ਅਤੇ ਕਪੂਰ ਖਾਨਦਾਨ ਦੀ ਲਾਡਲੀ ਬੇਬੋ ਯਾਨੀ ਕਰੀਨਾ ਕਪੂਰ Saif ali khan ਦੀ ਦੂਜੀ ਪਤਨੀ ਹੈ। ਪਹਿਲੀ ਪਤਨੀ ਅਮਰਤਾ ਸਿੰਘ ਨਾਲ ਸੈਫ ਦਾ ਤਲਾਕ ਹੋ ਗਿਆ ਸੀ। ਬਚਪਨ ਤੋਂ ਹੀ ਸ਼ਾਹੀ ਜ਼ਿੰਦਗੀ ਜਿਉਣ ਵਾਲੇ Saif ali khan ਕੋਲ ਇੰਨਾ ਜ਼ਿਆਦਾ ਪੈਸਾ ਹੈ ਕਿ ਅੱਗ ਲਾਇਆਂ ਵੀ ਨਹੀਂ ਮੁੱਕੇਗਾ। Saif ali khan ਕਈ ਆਲੀਸ਼ਾਨ ਘਰਾਂ ਦੇ ਮਾਲਕ ਨੇ, ਜਿਨ੍ਹਾਂ ਵਿੱਚੋਂ ਗੁਰੂਗ੍ਰਾਮ ਵਿੱਚ ਸਥਿਤ ਪਟੌਦੀ ਮਹਿਲ ਵੀ ਸ਼ਾਮਲ ਹੈ, ਜਿਸ ਦੀ ਕੀਮਤ ਅੱਠ ਸੌ ਕਰੋੜ ਰੁਪਏ ਤੋਂ ਵੀ ਜ਼ਿਆਦਾ ਹੈ। ਗੁਰੂਗ੍ਰਾਮ ਵਿਖੇ ਸਥਿਤ ਪਟੌਦੀ ਪੈਲੇਸ ਉਹਨਾਂ ਦਾ ਜੱਦੀ ਅਤੇ ਸ਼ਾਹੀ ਮਹਿਲ ਹੈ, ਜਿੱਥੇ ਕਿਸੇ ਸਮੇਂ ਉਹਨਾਂ ਦੇ ਦਾਦਾ ਪੜਦਾਦਾ ਰਹਿੰਦੇ ਹੁੰਦੇ ਸੀ। ਇਸ ਮਹਿਲ ਵਿੱਚ ਰਾਜਸ਼ਾਹੀ ਦੀ ਝਲਕ ਸਾਫ਼ ਦਿਖਾਈ ਦਿੰਦੀ ਹੈ। Saif ali khan ਦੇ ਪਿਤਾ ਨਵਾਬ ਮਨਸੂਰ ਅਲੀ ਖਾਨ ਪਟੌਦੀ ਦੇ ਦੇਹਾਂਤ ਤੋਂ ਬਾਅਦ ਪਟੌਦੀ ਪੈਲੇਸ ਨੀਮਰਾਣਾ ਹੋਟਲਸ ਦੇ ਕੋਲ ਲੀਜ਼ ਤੇ ਚਲਾ ਗਿਆ ਸੀ। ਸਾਲ ਦੋ ਹਜ਼ਾਰ ਚੌਦਾਂ ਤੱਕ ਇਸ ਪੈਲੇਸ ਨੂੰ ਇੱਕ ਲਗਜ਼ਰੀ ਪ੍ਰਾਪਰਟੀ ਦੇ ਰੂਪ ਵਿੱਚ ਵਰਤਿਆ ਗਿਆ, ਜਿਸ ਤੋਂ ਬਾਅਦ Saif ali khan ਨੇ ਅੱਠ ਸੌ ਕਰੋੜ ਰੁਪਏ ਅਦਾ ਕਰਕੇ ਇਸ ਮਹਿਲ ਨੂੰ ਨੀਮਰਾਣਾ ਹੋਟਲਸ ਤੋਂ ਵਾਪਸ ਲੈ ਲਿਆ। ਇਹ ਗੱਲ ਖੁਦ Saif ali khan ਆਪਣੀ ਕਈ ਇੰਟਰਵਿਊਜ਼ ਵਿੱਚ ਆਖ ਚੁੱਕੇ ਨੇ। ਇਸ ਮਹਿਲ ਤੋਂ ਇਲਾਵਾ ਉਹਨਾਂ ਦੇ ਕੋਲ ਬਾਂਦਰਾ ਵਿੱਚ ਦੋ ਹੋਰ ਆਲੀਸ਼ਾਨ ਬੰਗਲੇ ਵੀ ਨੇ। ਪਿਛਲੇ ਕੁਝ ਸਾਲਾਂ ਵਿੱਚ Saif ali khan ਦੀ ਸੰਪਤੀ ਵਿੱਚ ਸੱਤਰ ਫੀਸਦੀ ਤੱਕ ਦਾ ਵਾਧਾ ਹੋਇਆ। Saif ali khan ਦੇ ਕੋਲ ਕੁੱਲ ਬਾਰਾਂ ਸੌ ਕਰੋੜ ਰੁਪਏ ਦੀ ਸੰਪਤੀ ਹੈ। ਮੌਜੂਦਾ ਸਮੇਂ Saif ali khan ਆਪਣੀ ਪਤਨੀ ਅਤੇ ਦੋ ਬੇਟਿਆਂ ਦੇ ਨਾਲ ਮੁੰਬਈ ਦੇ ਬਾਂਦਰਾ ਸਥਿਤ ਸਤਗੁਰੂ ਸ਼ਰਥ ਅਪਾਰਟਮੈਂਟ ਵਿੱਚ ਰਹਿੰਦੇ ਹਨ। ਇਹ ਚਾਰ ਮੰਜ਼ਿਲਾ ਅਪਾਰਟਮੈਂਟ ਦੇ ਹਰ ਫਲੋਰ ਤੇ ਤਿੰਨ ਬੈੱਡਰੂਮ ਅਤੇ ਆਲੀਸ਼ਾਨ ਹਾਲ ਮੌਜੂਦ ਹੈ। ਇਸ ਆਲੀਸ਼ਾਨ ਅਪਾਰਟਮੈਂਟ ਨੂੰ Saif ali khan ਦੀ ਦੋਸਤ ਅਤੇ ਮਸ਼ਹੂਰ ਇੰਟੀਰੀਅਰ ਡਿਜ਼ਾਈਨਰ ਦਰਸ਼ਨੀ ਸ਼ਾਹ ਨੇ ਡਿਜ਼ਾਈਨ ਕੀਤਾ ਹੈ। ਸ਼ਾਹੀ ਮਹਿਲ ਦੀ ਤਰ੍ਹਾਂ Saif ali khan ਦੇ ਇਸ ਨਵੇਂ ਘਰ ਵਿੱਚ ਵੀ ਲਾਇਬ੍ਰੇਰੀ, ਆਰਟ ਵਰਕ, ਖੂਬਸੂਰਤ ਛੱਤ ਅਤੇ ਸਵਿਮਿੰਗ ਪੂਲ ਵੀ ਮੌਜੂਦ ਹੈ। ਸ਼ਾਹੀ ਲੁੱਕ ਦੇਣ ਲਈ ਇਸ ਅਪਾਰਟਮੈਂਟ ਨੂੰ ਵਾਈਟ ਅਤੇ ਬਰਾਊਨ ਰੰਗ ਨਾਲ ਸਜਾਇਆ ਗਿਆ। ਇਸ ਤੋਂ ਇਲਾਵਾ ਬੱਚਿਆਂ ਦੇ ਲਈ ਨਰਸਰੀ ਅਤੇ ਇੱਕ ਥੀਏਟਰ ਵੀ ਇਸ ਘਰ ਦੇ ਵਿੱਚ ਮੌਜੂਦ ਹੈ।
Kareena ਕਪੂਰ ਨਾਲ ਵਿਆਹ ਕਰਨ ਮਗਰੋਂ Chhote Nawab ਯਾਨੀ Saif ali khan ਬਾਂਦਰਾ ਦੇ ਫੋਰਚੂਨ ਹਾਈਟਸ ਵਿੱਚ ਰਹਿੰਦੇ ਸੀ। ਦੋਵੇਂ ਕਰੀਬ ਗਿਆਰਾਂ ਸਾਲ ਤੱਕ ਇਸੇ ਘਰ ਵਿੱਚ ਰਹਿੰਦੇ ਰਹੇ, ਪਰ ਦੂਜੇ ਬੇਟੇ ਜੇ ਦੇ ਜਨਮ ਤੋਂ ਠੀਕ ਪਹਿਲਾਂ ਫੋਰਚੂਨ ਹਾਈਟਸ ਤੋਂ ਨਵੇਂ ਅਪਾਰਟਮੈਂਟ ਵਿੱਚ ਸ਼ਿਫਟ ਹੋ ਗਏ। ਇਸ ਮਗਰੋਂ ਉਹਨਾਂ ਨੇ ਆਪਣਾ ਘਰ ਰੈਂਟ ਤੇ ਦੇ ਦਿੱਤਾ। ਪੰਦਰਾਂ ਸੌ ਸਕੁਆਇਰ ਫੀਟ ਦੇ ਇਸ ਸ਼ਾਨਦਾਰ ਅਪਾਰਟਮੈਂਟ ਦਾ ਸੈਫ ਨੂੰ ਹਰ ਮਹੀਨੇ ਸਾਢੇ ਤਿੰਨ ਲੱਖ ਰੁਪਏ ਕਿਰਾਇਆ ਮਿਲਦਾ, ਜਦਕਿ ਪੰਦਰਾਂ ਲੱਖ ਰੁਪਏ ਸਿਕਿਉਰਿਟੀ ਦੇ ਤੌਰ ਤੇ ਲਏ ਗਏ ਸੀ। ਸਾਲ ਦੋ ਹਜ਼ਾਰ ਤੇਰਾਂ ਵਿੱਚ Saif ali khan ਦੇ ਇਸ ਘਰ ਦੀ ਕੀਮਤ ਪੰਜਾਹ ਕਰੋੜ ਰੁਪਏ ਸੀ। ਅੱਜ ਇਸ ਦੀ ਕੀਮਤ ਦੁੱਗਣੇ ਤੋਂ ਵੀ ਜ਼ਿਆਦਾ ਹੋ ਗਈ ਹੋਵੇਗੀ। ਇਸ ਤੋਂ ਇਲਾਵਾ Saif ali khan ਦਾ ਦੁਨੀਆ ਦੇ ਸਭ ਤੋਂ ਖੂਬਸੂਰਤ ਦੇਸ਼ਾਂ ਵਿੱਚ ਇੱਕ ਮੰਨੇ ਜਾਂਦੇ ਸਵਿਟਜ਼ਰਲੈਂਡ ਦੀਆਂ ਪਹਾੜੀਆਂ ਅਤੇ ਹਰੇ ਭਰੇ ਮੈਦਾਨਾਂ ਵਿੱਚ ਵੀ ਆਲੀਸ਼ਾਨ ਬੰਗਲਾ ਮੌਜੂਦ ਹੈ। ਇੱਕ ਰਿਪੋਰਟ ਮੁਤਾਬਕ ਇਸ ਘਰ ਦੀ ਕੀਮਤ ਤੇਤੀ ਕਰੋੜ ਰੁਪਏ ਦੱਸੀ ਜਾ ਰਹੀ ਹੈ। Chhote Nawab ਸੈਫ ਨੂੰ ਬਚਪਨ ਤੋਂ ਮਹਿੰਗੀਆਂ ਘੜੀਆਂ ਦਾ ਬਹੁਤ ਸ਼ੌਂਕ ਹੈ। ਸੈਫ ਨੂੰ ਪਹਿਲੀ ਘੜੀ ਉਹਨਾਂ ਦੇ ਪਿਤਾ ਨਵਾਬ ਮਨਸੂਰ ਅਲੀ ਖਾਨ ਪਟੌਦੀ ਨੇ ਤੋਹਫੇ ਵਜੋਂ ਦਿੱਤੀ ਸੀ। Saif ali khan ਨੂੰ ਘੜੀਆਂ ਨਾਲ ਇੰਨਾ ਲਗਾਅ ਹੈ ਕਿ ਉਹ ਆਪਣੇ ਹਰ ਪ੍ਰੋਜੈਕਟ ਤੋਂ ਪਹਿਲਾਂ ਅਜਿਹੀ ਘੜੀ ਖਰੀਦਦੇ ਨੇ ਜੋ ਫਿਲਮ ਅਤੇ ਕਿਰਦਾਰ ਦੇ ਹਿਸਾਬ ਨਾਲ ਫਿੱਟ ਬੈਠਦੀ ਹੋਵੇ। ਕਦੇ-ਕਦੇ ਤਾਂ Saif ali khan ਘਰ ਬੈਠੇ-ਬੈਠੇ ਵੀ ਦਿਨ 'ਚ ਤਿੰਨ ਵਾਰ ਆਪਣੀ ਘੜੀ ਬਦਲ ਲੈਂਦੇ ਹਨ। ਇਹ ਗੱਲ ਖੁਦ Saif ali khan ਆਪਣੀ ਇੱਕ ਇੰਟਰਵਿਊ ਵਿੱਚ ਆਖ ਚੁੱਕੇ ਨੇ। ਇਸ ਤੋਂ ਇਲਾਵਾ Saif ali khan ਨੂੰ ਹੀਰੇ ਵੀ ਕਾਫੀ ਜ਼ਿਆਦਾ ਪਸੰਦ ਨੇ। ਆਪਣੀ ਮੰਗਣੀ ਤੇ ਉਹਨਾਂ ਨੇ ਕਰੀਨਾ ਨੂੰ ਪੰਜ carat platinum band diamond ring ਤੋਹਫੇ ਵਜੋਂ ਦਿੱਤੀ ਸੀ, ਜਿਸ ਦੀ ਕੀਮਤ ਪਝੱਤਰ ਲੱਖ ਰੁਪਏ ਦੱਸੀ ਜਾਂਦੀ ਹੈ। Chhote Nawab ਦੇ ਸ਼ਾਹੀ ਸ਼ੌਂਕ ਇੱਥੇ ਹੀ ਖਤਮ ਨਹੀਂ ਹੁੰਦੇ। ਉਹ ਹਰ ਸਾਲ ਆਪਣੇ ਪਰਿਵਾਰ ਦੇ ਨਾਲ ਛੁੱਟੀਆਂ ਮਨਾਉਣ ਲਈ ਵੱਖ-ਵੱਖ ਦੇਸ਼ਾਂ ਵਿੱਚ ਜਾਂਦੇ ਨੇ। ਸਾਲ ਦੋ ਹਜ਼ਾਰ ਬਾਈ ਵਿੱਚ ਉਹ ਕਰੀਨਾ ਅਤੇ ਆਪਣੇ ਬੱਚਿਆਂ ਦੇ ਨਾਲ ਮਾਲਦੀਵ ਵਿਖੇ ਗਏ ਸੀ। ਇਸ ਦੌਰਾਨ Saif ali khan ਸੋਨੇਵਾ ਫੁਸ਼ੀ ਨਾਂ ਦੇ ਜਿਸ ਪੰਜ ਸਟਾਰ ਵਿਲਾ ਵਿੱਚ ਠਹਿਰੇ ਸੀ, ਉਸ ਦਾ ਇੱਕ ਰਾਤ ਦਾ ਕਿਰਾਇਆ ਲਗਭਗ ਅਠਾਰਾਂ ਲੱਖ ਰੁਪਏ ਸੀ। ਇਸ ਤੋਂ ਇਲਾਵਾ ਸੈਫ ਆਪਣੇ ਪਰਿਵਾਰ ਦੇ ਨਾਲ ਯੂਰਪ ਵਿੱਚ ਵੀ ਛੁੱਟੀਆਂ ਮਨਾਉਣ ਲਈ ਜਾਂਦੇ ਰਹਿੰਦੇ ਨੇ। ਜੁਲਾਈ ਦੋ ਹਜ਼ਾਰ ਤੇਈ ਵਿੱਚ ਵੀ ਉਹ ਆਪਣੀ ਪਤਨੀ ਕਰੀਨਾ ਦੇ ਨਾਲ ਇਟਲੀ ਗਏ ਸੀ, ਜਿੱਥੇ ਉਹ ਅਜਿਹੇ ਹੋਟਲ ਵਿੱਚ ਠਹਿਰੇ ਸੀ ਜਿਸ ਦਾ ਇੱਕ ਦਿਨ ਦਾ ਕਿਰਾਇਆ ਦੋ ਲੱਖ ਰੁਪਏ ਸੀ, ਜਦਕਿ ਹਾਲ ਹੀ ਵਿੱਚ ਉਹ ਗਰਮੀਆਂ ਦੀ ਛੁੱਟੀਆਂ ਦੌਰਾਨ ਗ੍ਰੀਸ ਵਿੱਚ ਗਏ ਹੋਏ ਸੀ। ਹੁਣ ਗੱਲ ਕਰਦੇ ਹਾਂ Saif ali khan ਦੀਆਂ ਕਾਰਾਂ ਦੀ। ਸੈਫ ਨੂੰ ਲਗਜ਼ਰੀ ਅਤੇ ਤੇਜ਼ ਰਫ਼ਤਾਰ ਵਾਲੀਆਂ ਕਾਰਾਂ ਰੱਖਣ ਦਾ ਵੀ ਬਹੁਤ ਸ਼ੌਂਕ ਹੈ। Chhote Nawab ਦੇ ਗੈਰਾਜ ਵਿੱਚ Audi R eight Spider, Mercedes Benz S Class, Range Rover, Land Rover Defender, Ford Mustang ਅਤੇ ਰੈਂਗਲਰ ਜੀਪ ਵਰਗੀਆਂ ਲਗਜ਼ਰੀ ਗੱਡੀਆਂ ਮੌਜੂਦ ਨੇ। ਇਸ ਤੋਂ ਇਲਾਵਾ Saif ali khan ਦਾ ਖੁਦ ਆਪਣਾ ਐਪਲਰ ਬ੍ਰਾਂਡ ਵੀ ਮੌਜੂਦ ਹੈ। ਉਹਨਾਂ ਦੇ ਨਾਲ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਹਾਊਸ ਆਫ ਪਟੌਦੀ ਦੇ ਨਾਂ ਤੋਂ ਇੱਕ ਬ੍ਰਾਂਡ ਲਾਂਚ ਕੀਤਾ ਸੀ, ਜੋ ਕਿ ਐਥਨਿਕ ਵੇਅਰ ਫੈਸ਼ਨੇਬਲ ਬ੍ਰਾਂਡ ਹੈ। ਇਸ ਨੂੰ ਮਿੰਤਰਾ ਦੇ ਨਾਲ ਮਿਲ ਕੇ ਆਨਲਾਈਨ ਲਾਂਚ ਕੀਤਾ ਗਿਆ ਸੀ, ਜਿਸ ਵਿੱਚ ਡਰੈਸ, ਫੁੱਟਵੇਅਰ ਅਤੇ ਹੋਮ ਡੈਕੋਰ ਦੇ ਪੱਚੀ ਸੌ ਤੋਂ ਤਿੰਨ ਹਜ਼ਾਰ ਤੋਂ ਜ਼ਿਆਦਾ ਸਟਾਈਲ ਮੌਜੂਦ ਨੇ। ਸਾਲ ਦੋ ਹਜ਼ਾਰ ਬਾਈ ਵਿੱਚ ਉਹਨਾਂ ਦੀ ਕੰਪਨੀ ਨੇ ਮੁੰਬਈ ਵਿੱਚ ਆਪਣਾ ਆਫਲਾਈਨ ਸਟੋਰ ਵੀ ਖੋਲ੍ਹਿਆ ਸੀ। ਸੋ ਇਹ ਸੀ ਬਾਲੀਵੁੱਡ ਅਦਾਕਾਰ ਅਤੇ ਪਟੌਦੀ ਦੇ ਦਸਵੇਂ ਨਵਾਬ Saif ali khan ਦੀ ਜ਼ਿੰਦਗੀ ਨਾਲ ਜੁੜੀਆਂ ਕੁਝ ਅਹਿਮ ਜਾਣਕਾਰੀਆਂ। ਅਗਲੀ ਵਾਰ ਤੁਹਾਨੂੰ ਕਿਸੇ ਹੋਰ ਫਿਲਮ ਅਦਾਕਾਰ ਨਾਲ ਜੁੜੀ ਜਾਣਕਾਰੀ ਦੇਵਾਂਗੇ। ਅਜਿਹੀਆਂ ਦਿਲਚਸਪ ਜਾਣਕਾਰੀ ਲਈ ਦੇਖਦੇ ਰਹੋ hamdard tv.